ekta party ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ ਆਪਣੇ ਪਾਰਟੀ ਵਰਕਰ ਅਤੇ ਆਗੂਆਂ ਸਮੇਤ ਜ਼ਿਲ੍ਹਾ ਕਪੂਰਥਲਾ ਦੇ ਦਫ਼ਤਰ ਵਿਖੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ। ਕਿਹਾ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣੇ। ਉਦੋਂ ਤੋਂ ਹੀ ਇਹ ਲੋਕਾਂ ਲਈ ਨਵੀਆਂ ਮੁਸੀਬਤਾਂ ਲੈ ਕੇ ਆ ਰਹੇ ਨੇ। ਪਹਿਲਾਂ ਨੋਟਬੰਦੀ ਰਾਤੋਂ ਰਾਤ ਹੋਈ ਹੈ ਤੇ ਨੋਟਬੰਦੀ ਦੇ ਦੌਰਾਨ ਕਈ ਮੌਤਾਂ ਹੋਈਆਂ, ਫਿਰ ਕਿਸਾਨਾਂ ਤੇ ਜ਼ੁਲਮ ਕੀਤਾ ਗਿਆ। ਸੋ ਇਸ ਮੌਕੇ ਉਹਨਾਂ ਹੋਰ ਕੀ ਕੁਝ ਕਿਹਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਪ੍ਰਧਾਨ ਸਾਹਿਬ, ਕੀ ਏਜੰਡਾ ਸੀ ਜਿਹਨੂੰ ਲੈ ਕੇ ਅੱਜ ਤੁਹਾਡੇ ਵੱਲੋਂ ਕਿ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ekta party, ਔਰ ਸਮੁੱਚੀ ekta party ਨਾਲ ਅਸੀਂ ਇੱਕ ਅੱਜ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਕਿਉਂਕਿ ਪਿਛਲੇ ਲਗਭਗ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਸੈਂਟਰ ਦੇ ਵਿੱਚ ਨਰਿੰਦਰ ਮੋਦੀ ਜਿਹੜਾ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬੈਠਾ ਪਿਆ ਵਾ, ਉਹ ਚੌਦਾਂ ਤੋਂ ਜੂਨ ਦਾ ਬੈਠਾ ਪਿਆ ਵਾ, ਉਹ ਲਗਾਤਾਰ ਕੁਛ ਨਾ ਕੁਛ ਲੋਕਾਂ ਦੀਆਂ ਮੁਸ਼ਕਲਾਂ ਵਿੱਚ ਪੈਦਾ ਕਰੀ ਜਾਂਦਾ ਪਿਆ ਵਾ। ਜਦੋਂ ਚੌਦਾਂ ਵਿੱਚ ਬਣਿਆ ਸੀਗਾ, ਉਹ ਪਹਿਲੀ ਸੱਟੀ ਇਹਨੇ ਜਿਹੜਾ ਵਾ ਪੰਜ ਸੌ ਦੇ ਹਜ਼ਾਰ ਦੇ ਨੋਟ ਜਿਹੜੇ ਨੇ ਬੰਦ ਕਰਤੇ। ਉਹ ਲੋਕਾਂ ਵਿੱਚ ਇੰਨੀ ਮੁਸ਼ਕਲ ਆਈ, ਬੈਂਕਾਂ ਵਿੱਚ ਲਾਈਨਾਂ ਲੱਗ ਕੇ ਉਹਦੇ ਵਿੱਚ ਕਈ ਮੌਤਾਂ ਹੋਈਆਂ। ਪਰ ਮੈਂ ਸਮਝਦਾ ਵੀ ਇਹਨੂੰ ਦੁਬਾਰਾ ਉਦੋਂ ਫੇਰ ਨਾ ਸ਼ਰਮ ਆਈ। ਉਹਦੇ ਤੋਂ ਬਾਅਦ ਉੱਨੀ ਦੇ ਵਿੱਚ ਦੁਬਾਰਾ ਜਦੋਂ ਫੇਰ ਐਮਪੀ ਦੀਆਂ ਵੋਟਾਂ ਹੋਈਆਂ, ਦੁਬਾਰਾ ਫੇਰ ਪ੍ਰਧਾਨ ਮੰਤਰੀ ਬਣਿਆ। ਉਹਦੇ ਤੋਂ ਬਣਨ ਤੋਂ ਬਾਅਦ ਮੈਂ ਸਮਝਦਾ ਫੇਰ ਜਿਹੜਾ ਵਾ ਇਹਨਾਂ ਨੇ ਇਹਨੇ ਮੋਦੀ ਨੇ ਕਿਸਾਨਾਂ ਦੇ ਉੱਪਰ ਜਿਹੜਾ ਵਾ ਜ਼ੁਲਮ ਕਰਨ ਦੀ ਕੋਸ਼ਿਸ਼ ਕੀਤੀ। ਸਵਾ ਸਾਲ ਪੂਰਾ ਮੈਂ ਸਮਝਦਾ ਦਿੱਲੀ ਬਾਰਡਰ ਦੇ ਉੱਪਰ ਜਿਹੜੇ ਬੇਹਿਸਾਬਾ ਲੱਖਾਂ ਲੋਕ ਕਿਸਾਨ ਜਿਹੜੇ ਉੱਥੇ ਬੈਠੇ ਸੀਗੇ, ਔਰ ਬਾਹਰ ਦੀਆਂ ਸੰਸਥਾ ਨੇ, ਪੰਜਾਬ ਦੀਆਂ ਸੰਸਥਾ ਨੇ, ਹਿੰਦੁਸਤਾਨ ਦੀਆਂ ਸੰਸਥਾ ਨੇ ਉਸ ਮੈਂ ਸਮਝਦਾ ਧਰਨੇ ਦੇ ਵਿੱਚ ਲੋਕਾਂ ਨੇ ਵੱਡੇ ਪੱਧਰ ਤੇ ਕਿਸਾਨਾਂ ਦੀ ਮਦਦ ਕੀਤੀ। ਔਰ ਲਗਭਗ ਉਹਦੇ ਬਾਅਦ ਹੀ ਮੈਂ ਸਮਝਦਾ ਵੀ ਕਿੰਨੀ ਦੁਨੀਆ ਉਸ ਧਰਨਿਆਂ ਵਿੱਚ ਮਰੀ, ਕਿਸਾਨ ਵੀਰ ਮਰੇ। ਪਰ ਦੇਖੋ ਵੀ ਜੇ ਤੈਨੂੰ ਪਤਾ ਹੀ ਸੀਗਾ ਵੀ ਕਾਨੂੰਨ, ਤਿੰਨ ਕਾਨੂੰਨ ਕਾਲੇ ਜਿਹੜੇ ਹੈਗੇ ਸੀਗੇ ਵੀ ਉਹ ਰੱਦ ਕਰਨੇ ਆ, ਜੇ ਪਹਿਲਾਂ ਹੀ ਰੱਦ ਕਰ ਦਿੰਦਾ ਤੇ ਮੈਂ ਸਮਝਦਾ ਉਥੋਂ ਕਈ ਲੋਕਾਂ ਦੇ ਜੀ ਜਿਹੜੇ ਬਚ ਜਾਣੇ ਸੀਗੇ। ਪਰ ਇਹ ਤੇ ਆਪ ਛੜਾ ਹੈਗਾ ਹੀ ਹੈਗਾ ਵਾ, ਇਹਨੂੰ ਕੀ ਪਤਾ ਫੈਮਲੀਆਂ ਕੀ ਹੁੰਦੀਆਂ ਵਾ ਉਹ। ਪਰ ਦੇਖੋ ਅੱਜ ਹਫਤਾ ਪਹਿਲਾਂ ਵੀ ਜਦੋਂ ਹਜੇ ਕਾਨੂੰਨ ਪਾਸ ਹੋਇਆ ਹੀ ਨਹੀਂਗਾ, ਕਾਨੂੰਨ ਤੇਰੇ ਹੱਥ ਵਿੱਚ ਹੈਗਾ ਵਾ, ਤੂੰ ਆਪਣੇ ਘਰੋਂ ਲਾਗੂ ਕਰੀ ਜਾਂਦਾ ਪਿਆ ਵਾ। ਵੀ ਟਰੱਕ ਡਰਾਈਵਰ ਹੋ ਗਏ ਜਾਂ ਛੋਟੀਆਂ ਕਾਰਾਂ ਵਾਲੇ ਡਰਾਈਵਰ ਹੋ ਗਏ, ਵੀ ਜਿਹੜਾ ਜਿਹਦੇ ਕੋਲੋਂ ਮੌਤ ਹੋਊਗੀ ਡਰਾਈਵਰ ਕੋਲੋਂ, ਮੌਕੇ ਤੇ ਜਿਹੜਾ ਵਾ ਜਾਂ ਤੇ ਉਹ ਪੁਲਿਸ ਨੂੰ ਫੋਨ ਕਰੂਗਾ, ਉਹ ਤਿੰਨ ਸੌ ਦੋ ਦੀ ਧਾਰਾ ਲੱਗੂਗੀ ਔਰ ਦਸ ਲੱਖ ਰੁਪਈਆ ਜਿਹੜਾ ਉਹ ਡਰਾਈਵਰ ਨੂੰ ਦੇਣਾ ਪਊਗਾ। ਵੀ ਜਿਹਦੇ ਕੋਲ ਚਾਲੀ ਜਾਂ ਪੰਜਾਹ ਹਜ਼ਾਰ ਦੀ ਮਰੂਤੀ ਕਾਰ ਹੈਗੀ ਹੈ, ਉਹ ਦਸ ਲੱਖ ਰੁਪਈਆ ਕਿੱਥੋਂ ਦਊਗਾ? ਜਾਂ ਤਿੰਨ ਸੌ ਦੋ ਤੇ ਪਰਚਾ ਹੁੰਦਾ, ਉਹਦੇ ਬੱਚੇ ਤੇ ਰੁਲ ਗਏ।
ਤੇ ਇਸ ਕਰਕੇ ਚਾਰ ਦਿਨ ਦੇਖੋ ਲੋਕਾਂ ਨੂੰ ਇਹਨੇ ਫੇਰ ਉਹੀ ਆਪਣੀ ਹਰਕਤ ਦੇ ਵਿੱਚ ਆਇਆ ਵੀ ਪੰਪਾਂ ਦੇ ਉੱਪਰ ਦੋ ਦੋ ਚਾਰ ਚਾਰ ਪੰਜ ਪੰਜ ਸੌ ਗੱਡੀਆਂ ਖੜੀਆਂ ਰਹੀਆਂ। ਪਰ ਕਿੱਡੀ ਸ਼ਰਮ ਵਾਲੀ ਗੱਲ ਆ, ਜੇ ਰਾਤੀ ਬੈਠਕ ਹੋਈ ਆ ਤੇ ਬੜੇ ਵਧੀਆ ਢੰਗ ਦੇ ਨਾਲ ਉਹ ਕਾਨੂੰਨ ਫੇਰ ਵਾਪਸ ਲੈ ਲਏ ਆ। ਵੀ ਮੈਂ ਸਮਝਦਾ ਪੰਜਾਬ ਬੀਜੇਪੀ ਜਾਂ ਹਿੰਦੁਸਤਾਨ ਦੀ ਬੀਜੇਪੀ ਇੱਕ ਵੀ ਦੱਸ ਦੇਵੇ ਕਿ ਮੋਦੀ ਨੇ ਕਿਹੜਾ ਕੰਮ ਕੀਤਾ। ਇਹ ਤੇ ਬੇਸ਼ਰਮ ਹੈਗਾ ਮੋਦੀ, ਸਿਰਫ ਵੀ ਦੋ ਮਹੀਨੇ ਬਾਅਦ ਕਿਸੇ ਨੂੰ ਪੰਜ ਕਿਲੋ ਇੱਕ ਜੀ ਨੂੰ ਕਣਕ ਦੇ ਕੇ ਵੀ ਇਹ ਬੜਾ ਸਮਝਦਾ ਗਰੀਬ ਨੂੰ ਮੈਂ ਖਰੀਦ ਲਿਆ ਵਾ। ਪਰ ਦੇਖੋ ਵੀ ਜੇ ਇਹਦੀਆਂ ਗਰੰਟੀਆਂ ਦੀ ਆਪਾਂ ਗੱਲ ਕਰਦੇ ਆਂ, ਸਭ ਤੋਂ ਪਹਿਲਾਂ ਗਰੰਟੀ ਇਹਨੇ ਦਿੱਤੀ ਸੀਗੀ ਵੀ ਇਹ ਨੋਟ ਕਰ ਲੈਣ ਪੰਜਾਬ ਵਾਲੇ ਵੀ, ਕਪੂਰਥਲੇ ਨੋਟ ਕਰ ਲੈਣ ਵੀ ਸਭ ਤੋਂ ਪਹਿਲਾਂ ਗਰੰਟੀ ਇਹਨੇ ਦਿੱਤੀ ਸੀ, ਜਦੋਂ ਪ੍ਰਧਾਨ ਮੰਤਰੀ ਬਣ ਗਿਆ ਪੰਦਰਾਂ ਲੱਖ ਰੁਪਈਆ ਮੈਂ ਲੋਕਾਂ ਦੇ ਅਕਾਊਂਟਾਂ 'ਚ ਪਾਉਂਗਾ। ਮੈਂ ਕਿਸੇ ਦੇ ਅਕਾਊਂਟ ਦੇ ਵਿੱਚ ਇੱਕ ਰੁਪਈਆ ਨਹੀਂ ਆਇਆ। ਏਡਾ ਵੱਡਾ ਕਰੋਨਾ ਮਹਾਮਾਰੀ ਚੱਲੀ ਹੈ, ਉਹਦੇ ਵਿੱਚ ਮੈਂ ਸਮਝਦਾ ਸਿਰਫ ਲੇਡੀਜ਼ ਨੂੰ ਪੰਜ ਸੌ ਰੁਪਈਆ ਮਿਲਿਆ, ਉਹ ਵੀ ਧੱਕੇ ਨਾਲ ਮਿਲਿਆ। ਇਸ ਕਰਕੇ ਮੈਂ ਬੀਜੇਪੀ ਨੂੰ ਪੁੱਛਣਾ ਚਾਹੁੰਦਾ ਵੀ ਮੋਦੀ ਦੀ ਇੱਕ ਵੀ ਗਰੰਟੀ ਦਿਖਾ ਦਿਓ ਪੰਜਾਬ ਦੇ ਵਿੱਚ ਵੀ ਕਿਸੇ ਗਰੀਬ ਨੂੰ ਕੀ ਮਿਲਿਆ ਵਾ। ਤੇ ਇਸ ਕਰਕੇ ਅਸੀਂ ਬਹੁਤ ਸ਼ਰਮ ਨਾਲ ਕਰਦੇ ਹਾਂ ਮੋਦੀ ਦੇ ਉੱਪਰ ਕਿ ਜਿਹਨੇ ਬਾਰ-ਬਾਰ ਬਾਰ ਕਿਸਾਨਾਂ ਨਾਲ ਜ਼ੁਲਮ ਕੀਤਾ, ਟਰੱਕ ਡਰਾਈਵਰਾਂ ਨਾਲ ਮੁਲ- ਆਪਣਾ ਜ਼ੁਲਮ ਕੀਤਾ ਔਰ ਦੋ ਹਜ਼ਾਰ ਦੇ ਵਿੱਚ ਗਰੀਬ ਸਮਾਜ ਦੇ ਨਾਲ ਮੈਂ ਸਮਝਦਾ ਜ਼ੁਲਮ ਕੀਤਾ। ਜੇ ਵਾਕਈ ਇਹ ਕਹਿੰਦਾ ਕਿ ਮੈਂ ਗਰੀਬ ਸਮਾਜ ਦਾ ਕੀਤਾ, ਪੰਜ ਸਟੇਟਾਂ ਦੇ ਵਿੱਚ ਵੋਟਾਂ ਹੋਈਆਂ, ਫਿਰ ਦੋ ਸਟੇਟਾਂ ਕੱਲ੍ਹ ਹੀ ਰਹਿ ਗਈਆਂ, ਫਿਰ ਉੱਥੇ ਕਿਉਂ ਨਹੀਂ ਕਾਮਯਾਬ ਹੋਇਆ? ਇਸ ਕਰਕੇ ਮੈਂ ਆਮ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਬੀਜੇਪੀ ਨੂੰ ਵੋਟ ਦੇਣ ਦੀ ਬਜਾਏ ਕਿਸੇ ਹੋਰ ਨੂੰ ਵੋਟ ਦੇ ਦਿਓ। ਜੇ ਬੀਜੇਪੀ ਨੂੰ ਤੁਸੀਂ ਵੋਟ ਦੇਤੀ, ਤੁਹਾਡੀ ਵੋਟ ਜਿਹੜੀ ਹੈ ਬਿਲਕੁਲ ਖਤਮ ਹੋ ਜਾਣੀ ਹੈ। ਤੇ ਇਸ ਕਰਕੇ ਮੋਦੀ ਬਿਲਕੁਲ ਹਿੰਦੁਸਤਾਨ ਚੋਂ ਭਜਾਣਾ ਚਾਹੀਦਾ। ਇਹਨੂੰ ਕੁਝ ਨਹੀਂ ਪਤਾ ਵੀ ਗਰੀਬ ਸਮਾਜ ਕੀ ਹੁੰਦਾ ਵਾ, ਕਿਸੇ ਦੇ ਘਰ ਦਾ ਹਾਲਾਤ ਕੀ ਹੁੰਦੇ ਆ। ਜਦੋਂ ਮਨ ਕਰਦਾ ਉਦੋਂ ਹੀ ਕੋਈ ਨਾ ਕੋਈ ਰਾਤੋਂ ਰਾਤ ਐਲਾਨ ਕਰ ਦਿੰਦਾ ਵਾ ਵੀ ਮੈਂ ਜੀ ਕੱਲ੍ਹ ਤੋਂ ਪੰਜ ਸੌ ਦਾ ਨੋਟ, ਹਜ਼ਾਰ ਦਾ ਨੋਟ ਬੰਦ ਕਰ ਦਿੰਦਾ ਵਾ। ਔਰ ਲੱਖਾਂ ਦੁਨੀਆ ਜਿਹੜੀ ਹੈ ਉੱਥੇ ਬਾਰਡਰਾਂ ਤੇ ਬੈਠੀ ਰਹੀ ਹੈ, ਉਹਦੇ ਵਿੱਚ ਕਿੰਨੇ ਕਿਸਾਨ ਵੀਰ ਮਰੇ ਆ। ਪਰ ਇਹਨੂੰ ਬੁੱਢੇ ਜਿਹੇ ਨੂੰ ਫੇਰ ਸ਼ਰਮ ਨਾ ਆਈ ਵੀ ਲੋਕਾਂ ਦੇ ਹਾਲਾਤ ਦੇਖਣ ਦੀ ਬਜਾਏ ਲੋਕਾਂ ਦੇ ਹਾਲਾਤ ਜਿਹੜੇ ਆ ਇਹ ਬਾਰ-ਬਾਰ ਖਰਾਬ ਕਰਦਾ ਪਿਆ ਵਾ। ਪਰ ਜਿਹੜੇ ਪੰਜਾਬ ਦੇ ਵਿੱਚ ਬੀਜੇਪੀ 'ਚ ਸ਼ਾਮਲ ਹੋਏ ਸੀਗੇ, ਵੀ ਮੈਂ ਸਮਝਦਾ ਉਹਨਾਂ ਨੇ ਪੰਜਾਬ ਦਾ ਅਰਬਾਂ ਖਰਬਾਂ ਰੁਪਈਆ ਖਾਧਾ। ਇਹ ਤੇ ਕਹਿੰਦੇ ਕਰਪਟ ਬੰਦੇ ਸ਼ਾਮਲ ਨਹੀਂ ਕਰਦੇ, ਸਾਰੇ ਤੇ ਉਹਨਾਂ ਨੇ ਕਰਪਟ ਸ਼ਾਮਲ ਕੀਤੇ ਆ। ਕੈਪਟਨ ਨੇ ਉਹ ਇੱਕ ਕਰਪਟ ਉਹ ਸ਼ਾਮਲ ਕੀਤਾ ਵਾ। ਜਿੰਨੇ ਵੀ ਪੰਜਾਬ ਦੀ ਲੀਡਰੀ ਹੈਗੀ ਹੈ, ਉਹ ਬੀਜੇਪੀ ਦੀ ਨਹੀਂ ਹੈਗੀ, ਉਹ ਕਾਂਗਰਸ ਦੀ ਟੀਮ ਹੈਗੀ ਹੈ। ਤੇ ਇਸ ਕਰਕੇ ਜੇ ਵਾਕਈ ਕਹਿੰਦਾ ਕਿ ਮੈਂ ਨਰਿੰਦਰ ਮੋਦੀ ਸਾਫ਼ ਸੁਥਰਾ ਹੈਗਾ, ਪਹਿਲਾਂ ਤੇ ਪੰਜਾਬ ਦੇ ਵਿੱਚੋਂ ਉਹ ਕਰਪਟ ਟੀਮ ਜਿਹੜੀ ਹੈ ਉਹ ਬਾਹਰ ਕੱਢੇ, ਫਿਰ ਮੈਂ ਸਮਝਦਾ ਪੰਜਾਬ ਵੱਲ ਝਾਤੀ ਮਾਰੇ। ਇਹ ਬਾਰ-ਬਾਰ ਕਹਿੰਦਾ ਕੇਜਰੀਵਾਲ ਜਾਂ ਉਹ ਹੈ, ਤੇ ਇਸ ਕਰਕੇ ਤੇਰੇ ਤੇ ਆਪਣੇ ਜਿਹੜੇ ਮੰਤਰੀ ਪੰਜਾਬ 'ਚ ਹੈਗੇ, ਸਾਬਕਾ ਮੰਤਰੀ ਹੈਗੇ ਆ ਜਾਂ ਸਾਬਕਾ ਐਮਐਲਏ ਹੈਗੇ ਆ, ਉਹ ਤੇ ਜੇਲ੍ਹਾਂ 'ਚ ਧੱਕੇ ਖਾਂਦੇ ਆ, ਤੇ ਤੂੰ ਦਿੱਲੀ 'ਚ ਬੈਠ ਕੇ ਜਿਹੜਾ ਵਾ ਉੱਥੇ ਕਾਨੂੰਨ ਪਾਸ ਕਰੀ ਜਾਂਦਾ ਵਾ। ਤੇ ਜੇ ਇੰਨੇ ਜੋਗਾ ਨਰਿੰਦਰ ਮੋਦੀ ਹੁੰਦਾ ਵੀ ਮੈਂ ਸਮਝਦਾ ਅੱਜ ਜਿਹੜਾ ਪੰਜਾਬ ਜਾਂ ਹਿੰਦੁਸਤਾਨ ਦੇ ਵਿੱਚ ਗਰੀਬ ਜਿਹੜਾ ਵਾ ਉਹ ਖੁਸ਼ਹਾਲ ਹੁੰਦਾ। ਇਸ ਕਰਕੇ ਦੂਜੇ ਦਿਨ ਬਾਅਦ ਪੈਟਰੋਲ ਮਹਿੰਗਾ ਹੋ ਜਾਂਦਾ ਵਾ, ਡੀਜ਼ਲ ਮਹਿੰਗਾ ਹੋ ਜਾਂਦਾ, ਯਾਨੀ ਹਰ ਪੱਖੋਂ ਜਿਹੜਾ ਵਾ ਨਰਿੰਦਰ ਮੋਦੀ ਜਿਹੜਾ ਵਾ ਬਿਲਕੁਲ ਫੇਲ ਹੋ ਗਿਆ ਵਾ। ਅਸੀਂ ਸਾਥੀਆਂ ਨਾਲ ਗੱਲਬਾਤ ਕਰਕੇ ਬਹੁਤ ਛੇਤੀ ਅਸੀਂ ਨਰਿੰਦਰ ਮੋਦੀ ਦਾ ਕਪੂਰਥਲੇ ਵਿੱਚ ਪੁਤਲਾ ਫੂਕਾਂਗੇ ਔਰ ਲੋਕਾਂ ਨੂੰ ਜਾਣਕਾਰੀ ਦਿਆਂਗੇ। ਉਸ ਨਰਿੰਦਰ ਮੋਦੀ ਦੇ ਪੁਤਲੇ ਫੂਕਣ ਦੇ ਵਿੱਚ ਅਸੀਂ ਕਿਸਾਨਾਂ ਦੀ ਮਦਦ ਲਵਾਂਗੇ, ਗਰੀਬ ਸਮਾਜ ਦੀ ਮਦਦ ਲਵਾਂਗੇ ਔਰ ਲੋਕਾਂ ਨੂੰ ਦੱਸਾਂਗੇ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਇਹ ਨਰਿੰਦਰ ਮੋਦੀ ਨੇ ਕੀ ਕੀਤਾ ਵਾ।